ਡਿਜੀਟਲ ਮੀਡੀਆ ਐਸੋਸੀਏਸ਼ਨ ਸਮੇਂ ਸਮੇਂ ਤੇ ਸਮਾਜ ਸੇਵਾ ਦੇ ਅਨੇਕਾ ਕਾਰਜ ਕਰਦੀ ਰਹਿੰਦੀ ਹੈ ਔਰ ਹੁਣ ਅਸੀਂ ਐਸੋਸੀਏਸ਼ਨ ਵੱਲੋਂ ਅੱਖਾਂ ਦਾ ਫ੍ਰੀ ਕੈਂਪ ਲਗਾ ਰਿਹਾ ਹੈ ਜੰਗਰ ਕੈਂਟ ਦੇ ਵਿੱਚ ਮੇਰੇ ਨਾਲ ਸਾਡੇ ਐਸੋਸੀਏਸ਼ਨ ਦੇ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਸੰਧੂ ਜੀ ਔਰ ਜਨਰਲ ਸੈਕਟਰੀ ਅਜੀਤ ਸਿੰਘ ਬਰਾਮ ਜੀ ਔਰ ਜੰਗਰ ਕੈਂਟ ਦੇ ਇੰਚਾਰਜ ਸਰਦਾਰ ਹਰਸ਼ਰਨ ਸਿੰਘ ਚਾਵਲਾ ਜੀ ਔਰ ਸਾਡੇ ਨਾਲ ਸਾਡੇ ਐਸੋਸੀਏਸ਼ਨ ਦੇ ਪੀਆਰਓ ਸਾਹਿਬ ਸਾਡੇ ਤੋਂ ਮਿਲਣ ਸੰਧੂ ਜੀ ਜੰਨਰ ਕੈਂਪ ਦੇ ਰਿਹਾ ਤੇ ਸਾਡੇ ਚਾਹਵਲਾ ਸਾਹਿਬ ਦੇ ਸਹਿਯੋਗ ਨਾਲ ਇਹਨਾਂ ਦੇ ਪ੍ਰਯਾਸ ਨਾਲ ਵੀ ਕਾਫੀ ਲੰਬੇ ਟਾਈਮ ਤੋਂ ਇਹ ਮਿਹਨਤ ਚੱਲ ਰਹੀ ਆ ਔਰ ਇਹਨਾਂ ਦੇ ਸਹਿਯੋਗ ਨਾਲ ਇਹਨਾਂ ਦੇ ਮਿਹਨਤ ਦੇ ਨਾਲ ਐਸੋਸੀਏਸ਼ਨ ਤੇ ਪੂਰੇ ਸਾਥੀਆਂ ਦੇ ਸਹਿਯੋਗ ਨਾਲ ਜੰਨਰ ਕੈਂਪ ਚ ਇਸ ਦੀ ਅੱਥਾ ਦਾ ਮੈਡੀਕਲ ਕੈਂਪ ਲਗਾ ਰਹੇ ਆ 28 ਸਤੰਬਰ ਨੂੰ ਔਰ ਕਹਿੰਦੇ ਕਿ ਸਮਾਜ ਸੇਵਾ ਜਿਹੜੀ ਹੈਗੀ ਆ ਉਹ ਹਮੇਸ਼ਾ ਹੀ ਬੰਦੇ ਨੂੰ ਵੱਧ ਝੜ ਕੇ ਸਾਨੂੰ ਸਾਰੂੰ ਕਰਨੀ ਰਹੀ ਤੇ ਮਨ ਸੇਵਾ ਹੀ ਨਰਮਾ ਸੇਵਾ ਔਰ ਕਹਿੰਦੇ ਕਿ अपने दुख में रोने वाले तो मुस्कुराना सीख ले औरों के दुख दर्द में आंसू बहाना सीख ले आप खाने में मजा नहीं है जो खिलाने में है जिंदगी है दो तो चार दिन की तो किसी के काम आना सीख ले हमेशा समय समय से एसोसिएशन अनेक सेवा कार्य करती रही है करोना टाइम के गल करिए अनेक असी सेवा कार्य और समय समय से अलग अलग लोगों की मदद एसोसीिए होंगी और ਮੈਂ ਉਹ ਨਹੀਂ ਕਹਾਵਾਗੇ ਸਾਡੇ ਲੋਕ ਜਿਹੜੇ ਜਨਰਲ ਦੇ ਵੱਤਵਾਦ ਇਸ ਕੈਂਪ ਦਾ ਲਾਭ ਖਾਓਗੇ ਡਿਜੀਟਲ মিডিਆ ਐਸੋਸੀਏਸ਼ਨ ਵੱਲੋਂ 28 ਸਤੰਬਰ ਦਿਨ ਸ਼ਨੀਵਾਰ ਨੂੰ ਦਿਲਿੰਦਰ ਕੈਂਡੀ ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਜੋ ਮੈਡੀਕਲ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ ਉਹਦੇ ਵਿੱਚ ਅੱਖਾਂ ਦੇ ਫ੍ਰੀ ਚੈੱਕਅਪ ਕੀਤੇ ਜਾਣਗੇ ਆਪਰੇਸ਼ਨ ਕੀਤੇ ਜਾਣਗੇ ਐਨਕਾਂਟੀਆਂ ਜਾਂ ਜਾਂਦੀਆਂ ਲੈਂਸ ਪਾਏ ਜਾਣਗੇ ਮੈਡੀਸਿਨ ਫ੍ਰੀ ਸਭ ਕੁਝ ਦਿੱਤਾ ਜਾਏਗਾ ਜਿਹੜੇ ਲੋੜਵੰਦ ਲੋਕ ਨੇ ਜਿਹੜੇ ਆਪਣੀਆਂ ਅੱਖਾਂ ਦਾ ਇਲਾਜ ਨਹੀਂ ਕਰਵਾ پا ਰਹੇ ਜਾਂ ਜਿਹਨਾਂ ਨੂੰ ਲੱਗਦਾ ਹੈ ਕਿ ਆਪਰੇਸ਼ਨ ਜੋ ਕਿ ਉਹਨਾਂ ਦੇ ਕੋਲ ਪੈਸੇ ਨਹੀਂ ਹੈ ਤੇ ਉਹ ਵਿਚਾਰੇ ਅੰਦਰੋਂ ਇਹੀ ਸੋਚ ਕੇ ਬੈਠੇ ਰਹਿੰਦੇ ਨੇ ਕਿ ਯਾਰ ਕਿੱਥੋਂ ਇਲਾਜ ਕਰਾਈਏ ਉਹਨਾਂ ਲਈ ਇੱਕ ਸੁਨਹਿਰੀ ਮੌਕਾ ਹੈ ਤੁਸੀਂ ਇਸ ਮੈਡੀਕਲ ਕੈਂਪ ਦੇ ਵਿੱਚ ਜ਼ਰੂਰ ਪਹੁੰਚੋ ਤੁਹਾਨੂੰ ਫਰਸਟ ਕਲਾਸ ਸਹੂਲਤ ਦਿੱਤੀ ਜਾਏਗੀ ਤੁਹਾਨੂੰ ਜੇਕਰ ਜ਼ਰੂਰਤ ਪਈ ਤੇ ਤੁਹਾਡਾ ਆਪਰੇਸ਼ਨ ਫ੍ਰੀ ਕੀਤਾ ਜਾਏਗਾ ਤੁਹਾਨੂੰ ਐਨਕ ਵੀ ਫ੍ਰੀ ਦਿੱਤੀ ਜਾਏਗੀ ਤੁਹਾਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ ਡਿਜੀਟਲ মিডিਆ ਐਸੋਸੀਏਸ਼ਨ ਜੋ ਕਿ ਪੱਤਰਕਾਰਾਂ ਲਈ ਬਹੁਤ ਮਜ਼ਬੂਤ ਸੰਗਠਨ ਹੈ ਅਸੀਂ ਆਪਣੇ ਦਸਤੰਦ ਕੱਢ ਕੇ ਅਜੇ ਹੁਣ ਕੋਈ ਨਾ ਕੋਈ ਉਪਰਾਲਾ ਕਰਦੇ ਰਹੀਦਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਸਾਡੀ ਅਪੀਲ ਹੈ ਕਿ ਜਿਹੜੇ ਵੀ ਲੋਕ ਆਪਣੀਆਂ ਅੱਖਾਂ ਦੀਆਂ ਪਰੇਸ਼ਾਨੀਆਂ ਤੋਂ ਬਹੁਤ ਜ਼ਿਆਦਾ ਚਿੰਤਿਤ ਨੇ ਉਹ ਇਸ ਮੈਡੀਕਲ ਕੈਂਪ ਦੇ ਵਿੱਚ ਹਿੱਸਾ ਜ਼ਰੂਰ ਲੈਣ ਬਹੁਤ ਬਹੁਤ ਧੰਨਵਾਦ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਆਪਣੇ ਹੀ ਜਨਮ ਤੋਂ ਆਪਣੀ ਸ਼ੁਰੂਆਤ ਹੋਈ ਡਿਜੀਟਲ মিডিਆ ਐਸੋਸੀਏਸ਼ਨ ਪ੍ਰਧਾਨ ਅਮਰਪਕਾ ਜੀ ਔਰ ਜਨਰਲ ਸਕੱਤਰ ਸਾਡੇ ਅਜੀਤ ਸਿੰਘ ਗੁਰਾਜ ਜੀ ਗ੍ਰੰਦੀ ਅਗਵਾਈ ਇਹਟ ਇਹੋ ਜੇ ਪ੍ਰੋਗਰਾਮ ਨਹੀਂ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਸੂਚੇ ਸਮਾਜ ਦਾ ਭਲਾ ਆਮ ਪਤਰਕਾਰ ਸੰਸਥਾਵਾਂ ਨਾਲ ਹੱਥ ਕੇ ਇਹ ਸਮਾਜ ਦੀ ਭਲਾਈ ਲਈ ਜਿਹੜਿਆ ਉਹ ਬਰਾਬਰਤਾ ਦੇ ਨਾਲ ਕੰਮ ਕਰਦੇ ਆ ਤੇ ਇਸ ਗੱਲ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਜਾਣ ਕੇ ਕਿ ਜਵੰਦਰ ਕੈਂਡ ਦੇ ਵਿੱਚ ਸਾਡੇ ਤੋਂ ਦੇ ਅੰਜਾਲ ਦੇ ਹਰਕਮ ਸਿੰਘ ਚਾਵਲਾ ਉਹਨਾਂ ਦੀ ਅਗਵਾਈ ਹੇਠ ਉਹਨਾਂ ਨੇ ਉਭਾਰਲਾ ਕੀਤਾ ਇੱਕ ਅੱਖਾਂ ਦਾ ਮੈਡੀਕਲ ਕੈਂਪ ਜਿਹੜਾ ਅਜੋਲੀ ਕੀਤਾ ਗਿਆ ਜਿਹਦੇ ਵਿੱਚ ਮਹਾਰਾਜਨ ਡਾਕਟਰ ਗੁਰਪ੍ਰੀਤ ਕੌਰ ਜੀ ਐਸਐਮਓ ਜਿਹੜੇ ਮੋਬਾਈਲ ਯੂਟਿਊਬ ਵਾਲੇ ਨੇ ਉਹਨਾਂ ਨੇ ਦੇਖ ਰੇਟ ਉਹਦੀ ਨਿਗਰਾਨੀ ਹੈ ਜਿਹੜਾ ਇੱਕ ਅੰਸ਼ੀਸ਼ ਕੈਂਪ ਜਿਹੜਾ ਜਰਨਲ ਕੈਂਡੀਲ ਤੇ ਉਹਨਾਂ ਦਾ ਬਰਾਦਾ ਕੀਤਾ ਮੈਨੂੰ ਇਸਦੀ ਹਾਰਦਿਕ ਪ੍ਰਸੰਤਾ ਔਰ ਮੈਂ ਸਾਲ ਨੂੰ ਤੀਨ ਕਰੂੰਗਾ ਕਿ ਇਸ ਕੈਂਪ 'ਚ ਪਹੁੰਚ ਕੇ ਵਕਤ ਬਾਅਦ ਜਿਹੜਾ ਉਹ ਲਾਹ ਲਿਆ। ਨਮਸਕਾਰ ਦੋਸਤੋ ਮੈਂ ਪ੍ਰਮੋਦ ਸੁਖੀ ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਡਿਸਟ੍ਰੀਅਨ ਰਿਐਕਸ਼ਨ ਸਿਚੁਏਸ਼ਨ ਬਣਾ ਸਾਡੇ ਕੈਂਡੀਡੇਟ ਇੰਚਾਰਜ ਐਚਐਸ ਸ਼ਰਵਲਾ ਜੀ ਮੈਡੀਕਲ ਅੱਖਾਂ ਦਾ ਮੈਡੀਕਲ ਫ੍ਰੀ ਜੇਕਰ ਕੈਂਪ 'ਚ ਆ ਰਹੇ ਔਰ ਮੈਂ ਅਪੀਲ ਕਰਾਂਗਾ ਕੈਂਪ ਦੇ ਆਲੇ ਦੁਆਲੇ ਜਿਹੜੇ ਪਿੰਡ ਵਾ ਉਹਨਾਂ ਨੂੰ ਉਹਨਾਂ ਦੇ ਲੋਕੀਾਂ ਤੇ ਇਸ ਕੈਂਪ ਦਾ ਲਾਭ ਚੱਕਣ। ਧੰਨਵਾਦ। ਵਾਜੂ ਜੀ ਕਾਲਸਾ ਲਾਇਬਿਲਟੀ ਭਕੇ ਜੈ ਸ਼੍ਰੀ ਰਾਮ ਜੈ ਮਾਤਾ ਦੀ। ਡਿਜੀਟਲ মিডিਆ ਐਸੋਸੀਏਸ਼ਨ ਡੀਐਮਏ ਵੱਲੋਂ 28 ਸਤੰਬਰ ਦਿਨ ਸ਼ਨੀਵਾਰ ਨੂੰ ਗਿਰੰਦਰ ਕੈਂਪ ਵਿਖੇ ਜੋਧਵਾਰਾ ਸਿੰਘੂ ਸੇਵਾ ਜਨਰਲ ਕੈਂਪ ਵਿਖੇ ਸਵੇਰੇ 10:00 ਤੋਂ ਲੈ ਕੇ 3:00 ਵਜੇ ਤੱਕ ਅੱਖਾਂ ਦਾ ਫ੍ਰੀ ਚੈਕ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਆਈਡੋਸ ਅਤੇ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਜਿਸ ਦੀ ਸੇਵਾ ਲਾਹੌਰ ਮੈਡੀਕਲ ਸਨਮਾਨ ਵਾਲ ਮੈਂਟਲ ਹਾਲ ਅਤੇ ਰਾਹਲ ਮੈਡੀਕਲ ਵੱਲੋਂ ਕੀਤੀ ਜਾ ਰਹੀ ਹੈ ਇਸ ਕੈਂਪ ਦੇ ਵਿੱਚ ਲੋੜਵੰਦ ਮਰੀਜ਼ਾਂ ਨੂੰ ਐਨਕਾ ਵੀ ਮੁਫਤ ਜਾਂ ਜਾਣਗੀਆਂ ਜਿਸ ਦੀ ਸੇਵਾ ਕੈਟ ਆਪਟੀਕਲ ਵੱਲੋਂ ਕੀਤੀ ਜਾ ਰਹੀ ਹੈ ਇਸ ਕੈਂਪ ਦੇ ਵਿੱਚ ਛਿੱਟੇ ਮੌਕੇ ਦੇ ਪਰਚਨ ਬਿਲਕੁਲ ਫ੍ਰੀ ਦਿੱਤੇ ਜਾਣਗੇ ਅਤੇ ਲੈਸ ਵੀ ਫ੍ਰੀ ਪਾਏ ਜਾਣਗੇ ਸੋ ਡਿਜੀਟਲ মিডিਆ ਐਸੋਸੀਏਸ਼ਨ ਦੇ ਸਮੂਹ ਉਦੇਦਾਰਾਂ ਦੇ ਮੈਂਬਰਾਂ ਵੱਲੋਂ ਸਮੂਹ ਨਗਰਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਇਸ ਕੈਂਪ ਦਾ ਵੱਧ ਤੋਂ ਵੱਧ ਵੱਧ ਤੋਂ ਵੱਧ ਲਾਭ ਉਠਾਓ ਜੀ ਤਾਂ ਜੋ ਅਸੀਂ ਕਿਸੇ ਦਾ ਭਲਾ ਕਰ ਸਕੀਏ ਵਾਇਪਲੀ ਕਾਲਸਾ ਵਾਇਪਲੀ ਬਤੇ ਜੈ ਸ਼੍ਰੀ ਰਾਮ ਜੈ ਮਾਤਾ